ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਨਵੇਂ ਦਿਨ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਖਡੂਰ ਸਾਹਿਬ ਦੀ ਪਵਿੱਤਰ ਧਰਤੀ ਤੇ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀਗਾ ਸ਼੍ਰੀ ਗੋਇੰਦਵਾਲ ਸਾਹਿਬ ਦੀ ਸਾਰਾ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਸੀਗੇ। ਇਸ ਵੀਡੀਓ ਦੇ ਵਿੱਚ ਸਭ ਤੋਂ ਪਹਿਲੇ ਅਸੀਂ ਤੁਹਾਨੂੰ ਗੁਰਦੁਆਰਾ ਖਡੂਰ ਸਾਹਿਬ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੇ ਕੀ ਹੈ ਇਤਿਹਾਸ ਖਡੂਰ ਸਾਹਿਬ ਦਾ, ਉਹ ਸਾਰਾ ਦੱਸਦਾ ਮੈਂ ਖਡੂਰ ਸਾਹਿਬ ਦਾ ਵੀ, ਤੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੇ ਹੋਰ ਨਾਲ ਲੱਗਦੇ ਜਿਹੜੇ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਉਣਾ ਵਾ। ਲਾਈਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਕਰਿਓ। ਧੰਨਵਾਦ, ਜੁੜੇ ਰਹੋ ਐਂਡ ਤੱਕ। ਹੁਣ ਮੈਂ ਤੁਹਾਨੂੰ ਖਡੂਰ ਸਾਹਿਬ ਦਾ ਇਤਿਹਾਸ ਦੱਸਦਾ ਵਾਂ। ਖਡੂਰ ਸਾਹਿਬ ਜਿਹੜਾ ਵਾ ਇਹ ਸ਼ਹਿਰ ਬਿਆਸ ਦਰਿਆ ਦੇ ਨੇੜੇ ਗੁਰੂ ਅੰਗਦ ਦੇਵ ਜੀ ਦੀ ਕਰਮ ਭੂਮੀ ਵਜੋਂ ਮਸ਼ਹੂਰ ਅੱਠ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਨਗਰ ਖਡੂਰ ਸਾਹਿਬ ਸਿੱਖ ਇਤਿਹਾਸ ਵਿੱਚ ਵਿਲੱਖਣ ਸਥਾਨ ਰੱਖਦਾ ਹੈ। ਇੱਥੇ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ ਬਖਸ਼ੀ। ਇਹ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਨੇ ਬਾਰਾਂ ਸਾਲ ਗੁਰੂ ਅੰਗਦ ਦੇਵ ਜੀ ਦੀ ਅਣਥੱਕ ਸੇਵਾ ਕੀਤੀ। ਗੁਰੂ ਅੰਗਦ ਦੇਵ ਜੀ ਦਾ ਵਿਆਹ ਖਡੂਰ ਸਾਹਿਬ ਤੋਂ ਪੰਜ ਮੀਲ ਦੂਰ ਪੈਂਦੇ ਪਿੰਡ ਸੰਘਰ ਦੇ ਵਾਸੀ ਦੇਵਚੰਦ ਦੀ ਸੁਪੁੱਤਰੀ ਬੀਬੀ ਖੀਵੀ ਜੀ ਨਾਲ ਹੋਇਆ। ਇੱਥੇ ਹੀ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੋਇੰਦਵਾਲ ਨਗਰ ਵਸਾਉਣ ਦਾ ਹੁਕਮ ਦਿੱਤਾ। ਬਾਕੀ ਗੁਰੂ ਸਾਹਿਬਾਨ ਵੀ ਵੱਖ-ਵੱਖ ਸਮੇਂ ਇਸ ਇਤਿਹਾਸਕ ਨਗਰ ਵਿੱਚ ਆਉਂਦੇ ਰਹੇ। ਇਸੇ ਨਗਰ ਵਿੱਚ ਗੁਰਮੁਖੀ ਲਿਪੀ ਦਾ ਵਿਕਾਸ ਕੀਤਾ। ਇੱਥੇ ਹੀ ਮਾਤਾ ਖੀਵੀ ਜੀ ਨੇ ਘਿਓ ਵਾਲੀ ਖੀਰ ਵਰਤਾਉਣੀ ਆਰੰਭ ਕੀਤੀ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵੀ ਬਾਲ ਅਵਸਥਾ ਵਿੱਚ ਪਰਿਵਾਰ ਸਮੇਤ ਖਡੂਰ ਸਾਹਿਬ ਆਏ ਸਨ। ਉਹਨਾਂ ਨੂੰ ਉਦੋਂ ਗੁਰਗੱਦੀ ਪ੍ਰਾਪਤ ਨਹੀਂ ਸੀ ਹੋਈ। ਗੁਰੂ ਅੰਗਦ ਦੇਵ ਜੀ ਲਗਭਗ ਤੇਰਾਂ ਸਾਲ ਗੁਰਗੱਦੀ ਤੇ ਬਿਰਾਜਮਾਨ ਰਹੇ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਤੇ ਭਾਈ ਗੁਰਦਾਸ ਜੀ ਨੇ ਇਸ ਧਰਤੀ ਨੂੰ ਆਪਣੀ ਚਰਨ ਛੋਹ ਨਾਲ ਨਿਵਾਜਿਆ ਸੀ।
ਇਹ ਹੈ ਜੀ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਅੰਗੀਠਾ ਸਾਹਿਬ। ਇਹ ਗੁਰਦੁਆਰਾ ਸਾਹਿਬ ਜਦੋਂ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾਏ ਸਨ ਤਾਂ ਗੁਰੂ ਸਾਹਿਬ ਜੀ ਦਾ ਅੰਗੀਠਾ ਗੁਰੂ ਅਮਰਦਾਸ ਜੀ ਨੇ ਆਪਣੇ ਹੱਥੀਂ ਤਿਆਰ ਕਰਵਾਇਆ। ਇੱਥੇ ਹੀ ਇਸੇ ਹੀ ਸਥਾਨ ਤੇ ਬਿਆਸ ਦਰਿਆ ਤੋਂ ਪਾਣੀ ਦੀ ਗਾਗਰ ਲਿਆਉਂਦੇ ਸਮੇਂ ਗੁਰੂ ਅਮਰਦਾਸ ਜੀ ਜੁਲਾਹੇ ਦੀ ਖੱਡੀ ਨਾਲ ਠੇਡਾ ਖਾ ਕੇ ਡਿੱਗ ਪਏ ਸਨ, ਜਿਸ ਦੀ ਯਾਦਗਾਰ ਅੱਜ ਵੀ ਮੌਜੂਦ ਹੈ। ਗੁਰੂ ਅਮਰਦਾਸ ਜੀ ਨੇ ਤੇ ਗੁਰੂ ਅਰਜਨ ਦੇਵ ਜੀ ਗੋਇੰਦਵਾਲ ਤੋਂ ਅੰਮ੍ਰਿਤਸਰ ਜਾਂਦੇ ਸਮੇਂ ਇੱਥੋਂ ਇੱਥੇ ਵਿਸ਼ਰਾਮ ਕਰਦੇ ਸਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੀ ਆਪਣੀ ਪੁੱਤਰੀ ਬੀਬੀ ਵੀਰੋ ਜੀ ਦਾ ਵਿਆਹ ਕਰਨ ਪਿੱਛੋਂ ਪਰਿਵਾਰ ਸਮੇਤ ਇੱਥੇ ਆਏ ਸਨ। ਇਸ ਸਥਾਨ ਤੇ ਗੁਰੂ ਹਰ ਰਾਏ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਚਰਨ ਪਾਏ ਸੀ। ਸੰਗਤ ਜੀ, ਇਹ ਜੋ ਕਿਲ੍ਹਾ ਤੁਸੀਂ ਦੇਖ ਰਹੇ ਹੋ, ਮੈਂ ਤਾਂ ਤੁਹਾਨੂੰ ਇਤਿਹਾਸ ਵੀ ਦੱਸਦਾ ਵਾਂ। ਇਹ ਉਹ ਕਿਲ੍ਹਾ ਵਾ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਲਈ, ਜਦੋਂ ਬਾਬਾ ਗੁਰੂ ਅਮਰਦਾਸ ਜੀ ਰੋਜ਼ਾਨਾ ਬਿਆਸ ਦਰਿਆ ਤੋਂ ਜਲ ਦੀ ਗਾਗਰ ਲੈ ਕੇ ਆਉਂਦੇ ਸਨ, ਸੇ ਲਿਆਉਣ ਦੀ ਸੇਵਾ ਕਰਦੇ ਸਨ, ਤੇ ਉਸ ਸਮੇਂ ਇਹ ਉਹ ਪਵਿੱਤਰ ਕਿਲ੍ਹਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਉਹ ਕਿਲ੍ਹਾ ਵਾ ਜਿਹੜਾ ਇਸ ਅਸਥਾਨ ਤੇ ਇਸ ਕਿਲ੍ਹੇ ਨਾਲ ਠੇਡਾ ਖਾ ਕੇ ਗੁਰੂ ਅਮਰਦਾਸ ਜੀ ਜੁਲਾਹੇ ਦੀ ਖੱਡੀ ਵਿੱਚ ਡਿੱਗੇ ਸਨ। ਇਹ ਅੱਜ ਉਹ ਇਤਿਹਾਸਕ ਕਿਲ੍ਹਾ ਤੇ ਦਰਸ਼ਨ ਕਰ ਰਹੇ ਹੋ ਤੁਸੀਂ ਇਸ ਕਿਲ੍ਹੇ ਦੇ। ਇੱਧਰ ਹੈ ਜੀ ਥੜਾ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ। ਇਹ ਉਹ ਸਥਾਨ ਹੈ ਜਿੱਥੇ ਗੁਰੂ ਅਮਰਦਾਸ ਜੀ ਆਮ ਤੌਰ ਤੇ ਬੈਠ ਕੇ ਉਸ ਸਮੇਂ ਸਿਮਰਨ ਕਰਦੇ ਸਨ ਜਦੋਂ ਉਹਨਾਂ ਨੂੰ ਗੁਰੂ ਅੰਗਦ ਦੇਵ ਜੀ ਤੇ ਸਿੱਖਾਂ ਦੀ ਸੇਵਾ ਸੰਭਾਲ ਤੋਂ ਵਿਹਲ ਮਿਲ ਜਾਂਦੀ ਸੀ। ਤੇ ਉਸ ਵੇਲੇ ਇੱਥੇ ਕਥਾ ਹੁਣ ਆਪਣਾ ਭਗਤੀ ਕਰਦੇ ਸਨ, ਸਿਮਰਨ ਕਰਦੇ ਸਨ। ਇਹ ਹੈ ਜੀ ਗੁਰਦੁਆਰਾ ਸਾਹਿਬ ਥੜਾ ਸਾਹਿਬ। ਇਹ ਹੈ ਜੀ ਇੱਧਰ ਦਰਬਾਰ ਸਾਹਿਬ, ਤੇ ਦਰਬਾਰ ਸਾਹਿਬ ਦੇ ਉਧਰ ਸਾਹਮਣੇ ਥੜਾ ਸਾਹਿਬ ਆ, ਤੇ ਇੱਧਰ ਜੀ ਖੂਹ ਆ ਬੀਬੀ ਅਮਰੋ ਜੀ। ਤੇ ਮੈਂ ਇਹਦਾ ਵੀ ਤੁਹਾਨੂੰ ਇਤਿਹਾਸ ਦੱਸਦਾ ਵਾਂ। ਖੂਹ ਬੀਬੀ ਅਮਰੋ ਜੀ।
ਇਹ ਹੈ ਜੀ ਖੂਹ। ਇਹ ਖੂਹ ਬੀਬੀ ਅਮਰੋ ਜੀ। ਇਹ ਖੂਹ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਆਪਣੀ ਸੁਪੁੱਤਰੀ ਬੀਬੀ ਅਮਰੋ ਜੀ ਦੀ ਬੇਨਤੀ ਕਰਨ ਤੇ ਸੰਗਤਾਂ ਦੀ ਸਹੂਲਤ ਲਈ ਪਾਣੀ ਦੀ ਘਾਟ ਨੂੰ ਦੂਰ ਕਰਨ ਵਾਸਤੇ ਆਪਣੇ ਹੱਥੀਂ ਲਗਵਾਇਆ ਸੀ। ਇਸ ਖੂਹ ਦਾ ਜਲ ਪਹਿਲਾਂ ਖਾਰਾ ਨਿਕਲਿਆ ਸੀ ਤੇ ਬੀਬੀ ਅਮਰੋ ਜੀ ਦੇ ਬੇਨਤੀ ਕਰਨ ਤੇ ਗੁਰੂ ਜੀ ਨੇ ਮੋਲਾ ਬਖਸ਼ਿਆ, ਜਿਸ ਨੂੰ ਖੂਹ ਵਿੱਚ ਸੁੱਟਣ ਨਾਲ ਖੂਹ ਦਾ ਜਲ ਮਿੱਠਾ ਹੋ ਗਿਆ। ਇਹ ਹੈ ਜੀ ਉਹ ਖੂਹ। ਇਹ ਜੀ ਤੁਸੀਂ ਖੂਹ ਦੇਖ ਰਹੇ ਹੋ ਬੀਬੀ ਅਮਰੋ ਜੀ ਦਾ, ਇਤਿਹਾਸ ਵੀ ਮੈਂ ਤੁਹਾਨੂੰ ਦੱਸਿਆ ਵਾ। ਤੇ ਇੱਧਰ ਅਸੀਂ ਹੁਣ ਦੂਸਰੇ ਪਾਸੇ ਮੈਂ ਤੁਹਾਨੂੰ ਦਿਖਾਉਣਾ ਵਾ, ਜਿਸ ਗਾਗਰ ਦੇ ਵਿੱਚੋਂ ਗੁਰੂ ਅਮਰਦਾਸ ਜੀ ਨਦੀ ਵਿੱਚੋਂ ਜਲ ਲੈ ਕੇ ਆਉਂਦੇ ਹੁੰਦੇ ਸੀਗੇ, ਉਹ ਗਾਗਰ ਨੂੰ ਦਰਸਾਇਆ ਹੋਇਆ ਇੱਥੇ ਤੇ ਉੱਪਰ ਗਾਗਰ ਰੱਖੀ ਹੋਈ ਆ ਬਹੁਤ ਸੋਹਣੇ ਸਥਾਨ ਤੇ। ਤੇ ਸਾਹਮਣੇ ਦੇਖੋ, ਇਹ ਆ ਜੀ ਸਾਹਮਣੇ, ਇਹ ਪਾਰਕ ਦੇ ਵਿੱਚ ਬਣਾਇਆ ਹੋਇਆ, ਉੱਪਰੋਂ ਗਾਗਰ ਦੇ ਵਿੱਚ ਪਾਣੀ ਵੀ ਡਿੱਗਦਾ, ਜਿਸ ਤਰ੍ਹਾਂ ਗਾਗਰ ਦੇ ਵਿੱਚ ਪਾਣੀ ਪਾਈਪ ਲਗਾਈ ਹੋਈ ਹੈ ਪਿੱਛੇ, ਤੇ ਉਸ ਚੀਜ਼ ਨੂੰ ਦਰਸਾਇਆ ਹੋਇਆ ਵਾ। ਤੇ ਸਫਾਈ ਵੀ ਬਹੁਤ ਹੈ ਇੱਥੇ। ਲਓ ਜੀ ਸੰਗਤ ਜੀ, ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਤੋਂ ਅਸੀਂ ਆ ਗਏ ਹਾਂ ਤੇ ਹੁਣ ਅਸੀਂ ਆਏ ਹਾਂ ਗੁਰਦੁਆਰਾ ਸਾਹਿਬ ਮਾਈ ਭਰਾਈ। ਮਾਈ ਭਰਾਈ ਦੇ ਗੁਰਦੁਆਰਾ ਸਾਹਿਬ ਆ ਰਹੇ ਹਾਂ, ਸਾਹਮਣੇ ਦੇਖ ਰਹੇ ਹਾਂ। ਤੇ ਇੱਥੋਂ ਤਕਰੀਬਨ ਪੰਜਾਹ ਕੁ ਕਦਮਾਂ ਦੀ ਦੂਰੀ ਤੇ ਆ ਗੁਰਦੁਆਰਾ ਸਾਹਿਬ ਮਾਈ ਭਰਾਈ ਦਰਬਾਰ ਸਾਹਿਬ ਤੋਂ। ਤੇ ਬਾਕੀ ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਆ, ਉਹ ਵੀ ਮੈਂ ਤੁਹਾਨੂੰ ਦੱਸਦਾ। ਹੁਣ ਗਲੀ ਦੇ ਵਿੱਚ ਆ, ਸਿਰਫ ਥੋੜਾ ਹੀ ਆ ਪੰਜਾਹ ਕੁ ਕਦਮਾਂ ਦੀ ਦੂਰੀ ਤੇ। ਸੰਗਤ ਜੀ, ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਮਾਈ ਭਰਾਈ। ਮਾਈ ਭਰਾਈ ਜੀ ਦਾ ਗੁਰਦੁਆਰਾ ਸਾਹਿਬ ਆ। ਕੀ ਇਤਿਹਾਸ ਆ, ਉਹ ਵੀ ਮੈਂ ਤੁਹਾਨੂੰ ਸਾਰਾ ਦੱਸਦਾ ਵਾਂ। ਪਹਿਲੇ ਦੇਖ ਲਓ ਗੁਰਦੁਆਰਾ ਸਾਹਿਬ ਸਾਹਮਣੇ, ਇਹ ਹੈ ਜੀ ਗੁਰਦੁਆਰਾ ਸਾਹਿਬ। ਇੱਧਰ ਹਰਿਆਵਲ ਬਹੁਤ ਸੋਹਣੀ ਆ। ਹੁਣ ਮੈਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦਾ ਵਾਂ ਤੇ ਇਤਿਹਾਸ ਜਿਹੜਾ ਸਰਵਣ ਕਰ ਲਿਓ। ਇਹ ਹੈ ਜੀ ਸੰਗਤ ਜੀ ਗੁਰਦੁਆਰਾ ਸਾਹਿਬ ਮਾਈ ਭਰਾਈ, ਤੁਸੀਂ ਖਡੂਰ ਸਾਹਿਬ ਤੋਂ ਦਰਸ਼ਨ ਕਰ ਰਹੇ ਹੋ। ਇਹ ਗੁਰਦੁਆਰਾ ਸਾਹਿਬ ਉਸ ਸਥਾਨ ਤੇ ਉਸਾਰਿਆ ਗਿਆ ਜਿੱਥੇ ਕਦੇ ਮਾਈ ਭਰਾਈ ਦਾ ਘਰ ਹੁੰਦਾ ਸੀ। ਇਹ ਗੁਰੂ ਅੰਗਦ ਦੇਵ ਜੀ ਦੁਆਰਾ ਬਣਾਇਆ ਹੋਇਆ ਇੱਕ ਹੋਰ ਪਵਿੱਤਰ ਸਥਾਨ ਹੈ। ਸਿੱਖ ਇਤਿਹਾਸ ਦਸਤਾਵੇਜ਼ਾਂ ਅਨੁਸਾਰ ਜਿਵੇਂ ਹੀ ਗੁਰੂ ਅੰਗਦ ਦੇਵ ਜੀ ਕਰਤਾਰਪੁਰ ਤੋਂ khadoor sahib ਗੁਰੂ ਨਾਨਕ ਦੇਵ ਜੀ ਦੇ ਉੱਤਰਾਅਧਿਕਾਰੀ ਬਣ ਕੇ ਇੱਥੇ ਪਹੁੰਚੇ ਤਾਂ ਉਹਨਾਂ ਨੇ ਕੁਝ ਸਮੇਂ ਲਈ ਇਕਾਂਤ ਸਥਾਨ ਤੇ ਜਾ ਕੇ ਸਿਮਰਨ ਕਰਨ ਦਾ ਫੈਸਲਾ ਕੀਤਾ। ਉਹ ਆਪਣੇ ਘਰ ਨਹੀਂ ਗਏ, ਬਲਕਿ ਮਾਈ ਭਰਾਈ ਦੇ ਘਰ ਜਾ ਕੇ ਇੱਕ ਛੋਟੇ ਜਿਹੇ ਕਮਰੇ ਵਿੱਚ ਆਪਣੇ ਆਪ ਨੂੰ ਬੰਦ ਕਰਕੇ ਅੰਦਰੋਂ ਬੰਦ ਕਰ ਲਿਆ। ਜਿਹੜੀਆਂ ਸੰਗਤਾਂ ਨਵੇਂ ਗੁਰੂ ਦਰਸ਼ਨ ਦਰਸ਼ਨ ਕਰਨ ਕਰਤਾਰਪੁਰ ਗਈਆਂ ਸਨ, ਉਹਨਾਂ ਨੂੰ ਬਾਬਾ ਬੁੱਢਾ ਜੀ ਖਡੂਰ ਸਾਹਿਬ ਲੈ ਆਏ ਸਨ। ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਜੀ ਦੀ ਨਾਰਾਜ਼ਗੀ ਦਾ ਖਤਰਾ ਮੁੱਲ ਲੈਂਦੇ ਹੋਏ ਮਾਈ ਭਰਾਈ ਦੇ ਘਰ ਦੇ ਗੁਰੂ ਜੀ ਵਾਲੇ ਕਮਰੇ ਵੀ ਦੀ ਇੱਕ ਕੰਧ ਵਿੱਚ ਮੋਘਾ ਕੱਢ ਲਿਆ। ਉਹ ਗੁਰੂ ਜੀ ਦੇ ਦਰਸ਼ਨਾਂ ਤੇ ਚਰਨਾਂ 'ਚ ਝੁਕ ਗਏ ਤੇ ਦੱਸਿਆ ਕਿ ਜਿਵੇਂ ਕਿਵੇਂ ਸਿੱਖ ਗੁਰੂ ਦਰਸ਼ਨਾਂ ਲਈ ਬਾਹਰ ਉਡੀਕ ਕਰ ਰਹੇ ਹਨ। ਗੁਰੂ ਅੰਗਦ ਦੇਵ ਜੀ ਆਪਣੇ ਇਕਾਂਤ ਵਿੱਚੋਂ ਆਪਣੇ ਸ਼ਰਧਾਲੂਆਂ ਨੂੰ ਮਿਲਣ ਲਈ ਫਿਰ ਬਾਹਰ ਆ ਗਏ। ਇਹ ਸੀ ਸੰਗਤ ਜੀ ਇਤਿਹਾਸ ਤੇ ਦਰਸ਼ਨ ਅਸੀਂ ਹੁਣ ਕਰ ਰਹੇ ਹਾਂ ਤੇ ਚਾਲੇ ਮਾਰਨ ਲੱਗੇ ਹੁਣ ਇੱਥੋਂ ਗੁਰਦੁਆਰਾ ਸਾਹਿਬ ਮਾਈ ਭਰਾਈ ਜੀ ਦੇ ਗੁਰਦੁਆਰਾ ਸਾਹਿਬ ਤੋਂ ਚੱਲੇ ਹੁਣ ਵਾਪਸ। ਇਹ ਸੀ ਗੁਰਦੁਆਰਾ ਸਾਹਿਬ ਮਾਈ ਭਰਾਈ ਜੀ ਦਾ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਵਾ, ਇਸ ਤੋਂ ਬਾਅਦ ਮੱਲ ਅਖਾੜਾ ਸਾਹਿਬ ਤੇ ਤਪਿਆਣਾ ਸਾਹਿਬ ਤੁਹਾਨੂੰ ਦਿਖਾਉਣਾ ਤੇ ਮਾਤਾ ਖੀਵੀ ਜੀ ਗੁਰਦੁਆਰਾ ਸਾਹਿਬ। ਇਹ ਆ ਜੀ ਬੋਰਡ ਤੁਸੀਂ ਦੇਖ ਰਹੇ ਹੋ ਤੇ ਗੁਰਦੁਆਰਾ ਸਾਹਿਬ ਦੀ ਬਾਉਂਡਰੀ ਦੇ ਵਿੱਚ ਹੀ ਆ, ਅੰਦਰ ਹੀ ਆ। ਇਹ ਬੋਰਡ ਕਹਿੰਦੇ ਕਿ ਪੰਜ ਸੌ ਸਾਲ ਤੋਂ ਪੁਰਾਣਾ ਬੋਰਡ ਆ। ਇੱਥੋਂ ਦੇ ਵਸਨੀਕਾਂ ਦੇ ਦੱਸਣ ਅਨੁਸਾਰ ਇਹ ਬੋਰਡ ਜਿਹੜਾ ਵਾ ਇਹ ਪੰਜ ਸੌ ਸਾਲ ਪੁਰਾਣਾ ਵਾ, ਪੰਜ ਸੌ ਸਾਲ ਤੋਂ ਪੁਰਾਣਾ ਕਹਿੰਦੇ ਬੋਰਡ ਵਾ ਇਹ। ਤੇ ਦੇਖੋ ਲੱਗ ਵੀ ਰਿਹਾ ਵਾ, ਉਸੇ ਤਰ੍ਹਾਂ ਲੱਗ ਵੀ ਜਾਪ ਵੀ ਰਿਹਾ ਵਾ ਵੀ ਵਾਕਈ ਇਹ ਹੈਗਾ ਵਾ। ਕਿਸ ਤਰ੍ਹਾਂ ਜੜ੍ਹਾਂ ਲਮਕੀਆਂ ਹੋਈਆਂ ਨੇ, ਕੁਝ ਨਾਲੋਂ ਨਾਲ ਸਫਾਈ ਵੀ ਇਹਦੀ ਕਰਦੇ ਰਹਿੰਦੇ ਹੋਣਗੇ। ਦੇਖੋ ਥੱਲੇ ਜੜ੍ਹਾਂ ਆ, ਦੇਖੋ ਜ਼ਮੀਨ 'ਚ ਜੜ੍ਹਾਂ ਕਹਿੰਦੇ ਬਹੁਤ ਦੂਰ ਤੱਕ ਜਾਂਦੀਆਂ ਨੇ ਇਹਦੀਆਂ ਬੋਹੜ ਦੀਆਂ। ਤੇ ਕਿੰਨਾ ਮੋਟਾ ਤੇ ਵਿਸ਼ਾਲ ਆ ਤੇ ਹੈ ਵੀ ਹਰਾ ਭਰਾ ਵਾ, ਕੋਈ ਟਹਿਣਾ ਸੁੱਕਾ ਨਹੀਂ ਆ ਇਹਦਾ ਤੇ ਬਹੁਤ ਪੁਰਾਣਾ ਬੋਹੜ ਆ ਇਹ। ਇਹ ਹੈ ਜੀ ਬੋਹੜ, ਕਾਫੀ ਦੂਰ ਤੱਕ ਦੇਖੋ ਇੱਧਰ ਵੀ ਫੈਲਿਆ ਹੋਇਆ ਵਾ, ਇਸ ਪਾਸੇ ਵੀ ਆ। ਕਿੰਨੇ ਮੋਟੇ ਟਹਿਣੇ ਨੇ ਇਹਦੇ। ਦੂਸਰੇ ਬੰਨੇ ਆਇਆ ਹੁਣ ਮੈਂ, ਕਾਫੀ ਦੂਰ ਵਾ ਇਹ ਬੋਹੜ, ਕਾਫੀ ਜਗ੍ਹਾ 'ਚ ਫੈਲਿਆ ਹੋਇਆ ਵਾ ਇਹ। ਇਹ ਪੰਜ ਸੌ ਸਾਲ ਪੁਰਾਣਾ ਬੋਹੜ ਆ। ਹੁਣ ਅਸੀਂ ਚੱਲਦੇ ਹਾਂ ਇੱਥੋਂ ਮੱਲ ਅਖਾੜਾ ਜਾਂ ਤਪਿਆਣਾ ਸਾਹਿਬ ਜਾਂ ਬੀਬੀ ਖੀਵੀ ਦੇ ਗੁਰਦੁਆਰਾ। ਇਹ ਹੈ ਜੀ ਗੁਰਦੁਆਰਾ ਸਾਹਿਬ ਮੱਲ ਅਖਾੜਾ ਤੇ ਦਰਬਾਰ ਸਾਹਿਬ ਤੋਂ ਤਕਰੀਬਨ ਕੋਈ ਦੋ ਸੌ ਮੀਟਰ ਦੀ ਦੂਰੀ ਤੇ ਆ ਗੁਰਦੁਆਰਾ ਸਾਹਿਬ ਮੱਲ ਅਖਾੜਾ। ਕੀ ਹੈ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ, ਤੇ ਇਹ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਤੇ ਤੁਹਾਨੂੰ ਦੱਸਦਾ ਮੈਂ ਇਤਿਹਾਸ ਮੱਲ ਅਖਾੜਾ ਗੁਰਦੁਆਰਾ ਸਾਹਿਬ। ਇਹ ਹੈ ਜੀ ਇਤਿਹਾਸ ਗੁਰਮੁਖੀ ਦਾ ਪਹਿਲਾ ਸਕੂਲ। ਇਸ ਸਥਾਨ ਤੇ ਹੀ ਗੁਰਮੁਖੀ ਅੱਖਰ ਪ੍ਰਚਲਿਤ ਕੀਤੇ ਤੇ ਬੱਚਿਆਂ ਨੂੰ ਗੁਰਮੁਖੀ ਪੜ੍ਹਾਉਣ ਦਾ ਕਾਰਜ ਆਰੰਭ ਕੀਤਾ। ਗੁਰਮੁਖੀ ਲਿਪੀ ਦਾ ਪਹਿਲਾ ਸਕੂਲ ਇਸ ਸਥਾਨ ਤੇ ਸ਼ੁਰੂ ਹੋਇਆ। ਇਸ ਸਥਾਨ ਤੇ ਹੀ ਸਿੱਧਾਂ ਦੀ ਮੰਡਲੀ ਗੁਰੂ ਦੀ ਪ੍ਰੀਖਿਆ ਲੈਣ ਆਏ, ਪਰ ਸਤਿਗੁਰਾਂ ਨੇ ਦੇ ਦਰਸ਼ਨ ਕਰਕੇ ਭਰਮ ਦੂਰ ਹੋਇਆ। ਇਸ ਸਥਾਨ ਤੇ ਹੁਮਾਯੂੰ ਬਾਦਸ਼ਾਹ ਵੀ ਆਇਆ ਅਤੇ ਹੰਕਾਰ ਵਿੱਚ ਸਤਿਗੁਰਾਂ ਤੇ ਤਲਵਾਰ ਚੁੱਕ ਲਈ, ਪਰ ਨਾ ਚੱਲੀ ਤੇ ਚਰਨੀ ਢਹਿ ਪਿਆ। ਇਸ ਸਥਾਨ ਤੇ ਗੁਰੂ ਸਾਹਿਬ ਜੀ ਬੱਚਿਆਂ ਦੀਆਂ ਕੁਸ਼ਤੀਆਂ ਕਰਵਾਇਆ ਕਰਦੇ ਸਨ। ਇਸ ਕਰਕੇ ਹੀ ਇਸ ਸਥਾਨ ਦਾ ਨਾਂ ਗੁਰਦੁਆਰਾ ਮੱਲ ਅਖਾੜਾ ਪੈ ਗਿਆ। ਇਸ ਸਥਾਨ ਤੇ ਹੀ ਬਾਬਾ ਅਮਰਦਾਸ ਜੀ ਨੂੰ ਬਾਰਾਂ ਵਰ ਦਿੱਤੇ ਤੇ ਗੁਰਤਾ ਗੱਦੀ ਬਖਸ਼ੀ ਅਤੇ ਇਸ ਸਥਾਨ ਤੇ ਹੁਣ ਵੀ ਪਹਿਲਵਾਨਾਂ ਪਹਿਲਵਾਨ ਸਫਲਤਾ ਲਈ ਅਰਦਾਸਾਂ ਬੇਨਤੀਆਂ ਕਰਦੇ ਸਨ।
ਸੰਗਤ ਜੀ, ਪਹੁੰਚ ਗਏ ਅਸੀਂ ਗੁਰਦੁਆਰਾ ਸਾਹਿਬ, ਬੀਬੀ ਖੀਵੀ ਜੀ ਦਾ ਗੁਰਦੁਆਰਾ ਸਾਹਿਬ ਤਪਿਆਣਾ ਸਾਹਿਬ, ਤੇ ਇੱਥੇ ਹੁਣ ਅਸੀਂ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਸਾਰਾ ਇਤਿਹਾਸ ਦੱਸਦਾ। ਇੱਧਰ ਸੱਜੇ ਹੱਥ ਜੋੜਾ ਘਰ ਆ ਤੇ ਇਹ ਡਿਉੜੀ ਆ। ਹੁਣ ਮੈਂ ਤੁਹਾਨੂੰ ਅੰਦਰ ਜਾ ਕੇ ਤੇ ਸਾਰਾ ਇਤਿਹਾਸ ਦੱਸਦਾ ਤੇ ਦਰਸ਼ਨ ਕਰਾਉਣਾ। ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਤਪਿਆਣਾ ਸਾਹਿਬ ਤਾਂ ਬਾਅਦ ਚ ਜਾਵਾਂਗੇ। ਇਹ ਗੁਰਦੁਆਰਾ ਸਾਹਿਬ ਹੈ ਬੀਬੀ ਖੀਵੀ ਜੀ ਦਾ, ਤੇ ਕੀ ਹੈ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦਾ, ਉਹ ਅੰਦਰ ਜਾ ਕੇ ਦੇਖਦੇ ਆ ਤੇ ਫਿਰ ਮੈਂ ਤੁਹਾਨੂੰ ਦੱਸਦਾ ਵਾਂ। ਇਹ ਸਰੋਵਰ ਵੀ ਦੇਖੋ, ਬਹੁਤ ਸੋਹਣਾ ਸਰੋਵਰ ਆ ਤੇ ਕਾਫੀ ਵਿਸ਼ਾਲ ਆ। ਤੇ ਸਰੋਵਰ ਦੇਖੋ ਕਿੰਨਾ ਵੱਡਾ ਵਾ। ਇਹ ਖਡੂਰ ਸਾਹਿਬ ਦੇ ਬਿਲਕੁਲ ਸ਼ਹਿਰ ਦੇ ਵਿੱਚ ਆ। ਇਹ ਆ ਜੀ ਬੀਬੀ ਖੀਵੀ ਜੀ ਦਾ ਗੁਰਦੁਆਰਾ ਸਾਹਿਬ।
ਮਾਤਾ ਖੀਵੀ ਜੀ। ਸੋ ਜੀ ਦਰਸ਼ਨ ਕਰੋ ਸਰੋਵਰ।
ਲਓ ਜੀ ਸੰਗਤ ਜੀ, ਗੁਰਦੁਆਰਾ ਸਾਹਿਬ ਤਪਿਆਣਾ ਸਾਹਿਬ ਆ। ਅਸੀਂ ਦੂਰੋਂ ਦੇਖ ਰਹੇ ਸੀਗੇ ਕਿ ਸਾਨੂੰ ਕਿਸੇ ਨੇ ਗਲਤ ਗਾਈਡ ਕਰਦਾ ਕਰ ਦਿੱਤਾ ਸੀਗਾ। ਇਹ ਗੁਰਦੁਆਰਾ ਸਾਹਿਬ ਤਪਿਆਣਾ ਸਾਹਿਬ ਆ। ਤਪਿਆਣਾ ਸਾਹਿਬ ਅਸੀਂ ਰੁਕੇ ਸੀਗੇ ਤੇ ਇੱਥੇ ਬੈਠੇ ਸੀਗੇ ਤੇ ਦੂਰੋਂ ਤਾਂ ਹੀ ਵੀਡੀਓ ਲੈ ਰਹੇ ਸੀਗੇ। ਤਾਂ ਗੁਰਦੁਆਰਾ ਸਾਹਿਬ ਤਪਿਆਣਾ ਸਾਹਿਬ ਆ। ਹੁਣ ਅਸੀਂ ਅੰਦਰ ਜਾਂਦੇ ਹਾਂ, ਨਾਲ ਤੁਹਾਨੂੰ ਇਤਿਹਾਸ ਦੱਸਦਾ। ਇਹ ਹੈ ਜੀ ਗੁਰਦੁਆਰਾ ਸਾਹਿਬ ਤਪਿਆਣਾ ਸਾਹਿਬ। ਹੁਣ ਮੈਂ ਤੁਹਾਨੂੰ ਤਪਿਆਣਾ ਸਾਹਿਬ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦਾ। ਖਡੂਰ ਸਾਹਿਬ ਤੋਂ ਤੁਸੀਂ ਦੇਖ ਰਹੇ ਹੋ। ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਭਾਈ ਬਾਲਾ ਤੇ ਮਰਦਾਨਾ ਜੀ ਸ਼ਬਦ ਕੀਰਤਨ ਕਰਿਆ ਕਰਦੇ ਸਨ ਤੇ ਇੱਥੇ ਹੀ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲੇ ਜੀ ਪਾਸੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ ਲਿਖਵਾਈ। ਜਨਮ ਸਾਖੀ ਪੂਰੀ ਹੋਣ ਤੇ ਭਾਈ ਬਾਲਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਕਹਿਣ ਲੱਗੇ ਕਿ ਮੈਂ ਬਹੁਤ ਬਿਰਧ ਹੋ ਗਿਆ ਹਾਂ, ਮੈਨੂੰ ਸੱਚਖੰਡ ਜਾਣ ਦੀ ਆਗਿਆ ਬਖਸ਼ੋ। ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕਿਹਾ ਕਿ ਤੁਹਾਡੀ ਉਮਰ ਦੋ ਮਹੀਨੇ ਬਾਕੀ ਹੈ ਹਜੇ। ਜਦੋਂ ਭਾਈ ਬਾਲਾ ਜੀ ਸੱਚਖੰਡ ਚਲੇ ਗਏ ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਆਪਣੇ ਹੱਥੀਂ ਭਾਈ ਬਾਲਾ ਜੀ ਦੀ ਦੇਹ ਦਾ ਸੰਸਕਾਰ ਕੀਤਾ। ਇਹ ਹੈ ਜੀ ਗੁਰਦੁਆਰਾ ਸਾਹਿਬ ਤਪਿਆਣਾ ਸਾਹਿਬ। ਸੰਗਤ ਜੀ, ਮੱਥਾ ਅਸੀਂ ਟੇਕ ਆਏ ਆ ਤੇ ਬਾਹਰ ਆ ਗਏ ਆ। ਇਹ ਜੋ ਸਥਾਨ ਤੁਸੀਂ ਦੇਖ ਰਹੇ ਹੋ ਨਾ, ਇਹ ਹੈਗਾ ਜੀ ਜਨਮ ਸਾਖੀ ਦੀ ਸੰਪੂਰਨਤਾ ਤੋਂ ਬਾਅਦ, ਜਦੋਂ ਜਨਮ ਸਾਖੀ ਲਿਖੀ ਗਈ ਸੀ, ਸੰਪੂਰਨਤਾ ਤੋਂ ਦੋ ਮਹੀਨੇ ਬਾਅਦ ਭਾਈ ਬਾਲਾ ਜੀ ਸੱਚਖੰਡ ਚਲੇ ਗਏ ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਇਸ ਸਥਾਨ ਤੇ ਆਪਣੇ ਹੱਥੀਂ ਭਾਈ ਬਾਲਾ ਜੀ ਦੀ ਦੇਹ ਦਾ ਸੰਸਕਾਰ ਕੀਤਾ ਸੀਗਾ। ਇਹ ਆ ਜੀ ਉਹ ਸਥਾਨ ਜਿੱਥੇ ਭਾਈ ਬਾਲਾ ਜੀ ਦੀ ਦੇਹ ਦਾ ਸੰਸਕਾਰ ਹੋਇਆ ਸੀਗਾ ਤੇ ਬਿਲਕੁਲ ਦਰਬਾਰ ਸਾਹਿਬ ਦੇ ਨਾਲ ਹੀ ਆ। ਅੰਦਰ ਦਰਬਾਰ ਸਾਹਿਬ ਸਾਹਮਣੇ ਦੇਖ ਰਹੇ ਹੋ, ਇਹ ਦਰਬਾਰ ਸਾਹਿਬ ਦੇ ਬਿਲਕੁਲ ਕੋਲ ਆ। ਇਹ ਆ ਜੀ ਉਹ ਸਥਾਨ।
ਤੋਂ ਬਾਅਦ ਦੋ ਮਹੀਨੇ ਬਾਅਦ ਭਾਈ ਬਾਲਾ ਜੀ।
ਦਰਬਾਰ ਸਾਹਿਬ ਤੋਂ ਦਰਸ਼ਨ ਕਰ ਆਏ ਹਾਂ ਅੰਦਰੋਂ ਅਸੀਂ। ਹੁਣ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਮਾਤਾ ਖੀਵੀ ਜੀ ਲੰਗਰ ਹਾਲ। ਅਸੀਂ ਸਮਝ ਰਹੇ ਸੀਗੇ ਕਿ ਮਾਤਾ ਖੀਵੀ ਜੀ ਦਾ ਗੁਰਦੁਆਰਾ ਸਾਹਿਬ ਆ, ਲੇਕਿਨ ਨਹੀਂ, ਮਾਤਾ ਖੀਵੀ ਜੀ ਲੰਗਰ ਹਾਲ ਆ, ਗੁਰਦੁਆਰਾ ਸਾਹਿਬ ਤਪਿਆਣਾ ਸਾਹਿਬ ਆ, ਜੋ ਤੁਸੀਂ ਇਤਿਹਾਸ ਸੁਣਿਆ। ਤੇ ਇੱਧਰ ਆ ਜੀ ਮਾਤਾ ਖੀਵੀ ਜੀ ਲੰਗਰ ਹਾਲ। ਹੁਣ ਅੰਦਰ ਚੱਲਦੇ ਆ ਤੇ ਮੈਂ ਤੁਹਾਨੂੰ ਅੰਦਰ ਦਾ ਵੀ ਦਿਖਾਉਣਾ ਚਾਹੁੰਦਾ। ਇਹ ਆ ਜੀ ਲੰਗਰ ਮਾਤਾ ਖੀਵੀ ਜੀ। ਤੇ ਦਰਵਾਜ਼ੇ ਦੇਖੋ ਤੁਸੀਂ, ਡਿਉਢੀ 'ਚ ਆ ਗਏ ਹਾਂ ਅਸੀਂ। ਦਰਵਾਜ਼ੇ ਦੇਖੋ ਤੁਸੀਂ ਕਿੰਨੇ ਪੁਰਾਣੇ ਨੇ ਤੇ ਇਸੇ ਤਰ੍ਹਾਂ ਤਿੱਖੇ ਕਿੱਲ ਲੱਗੇ ਹੋਏ ਨੇ ਤੇ ਕਿੰਨਾ ਮੋਟਾ ਦਰਵਾਜ਼ਾ ਪੁਰਾਣਾ ਲੱਕੜ ਦਾ। ਤੇ ਇਹ ਆ ਡਿਉਢੀ। ਹੁਣ ਅਸੀਂ ਅੰਦਰ ਚੱਲੇ ਆ। ਉੱਪਰ ਵੀ ਦੇਖੋ ਤੁਸੀਂ, ਛੱਤ ਜਿਹੜੀ ਆ ਇਹ ਬਾਲਿਆਂ ਦੀ ਆ ਡਿਉਢੀ ਦੇ ਉੱਪਰ। ਤੇ ਇਹ ਆ ਜੀ ਲੰਗਰ ਮਾਤਾ ਖੀਵੀ ਜੀ ਸਾਹਮਣੇ। ਤੇ ਅੰਦਰ ਆਉਂਦਿਆਂ ਹੀ ਸੱਜੇ ਪਾਸੇ ਲ- ਠੰਡੀ ਲੱਸੀ ਜਿਹੜੀ ਆ, ਉਹ ਬਹੁਤ ਸਵਾਦ ਲੱਸੀ ਆ। ਲੱਸੀ ਛਕੀ ਆ ਅਸੀਂ। ਤੇ ਇਹ ਆ ਜੀ ਇੱਧਰ ਲੱਸੀ ਦਾ ਲੰਗਰ ਵੀ ਚੱਲਦਾ ਵਾ। ਹੁਣ ਅਸੀਂ ਉੱਪਰ ਚੱਲਦੇ ਆ ਲੰਗਰ ਮਾਤਾ ਖੀਵੀ ਜੀ ਤੇ ਬਾਅਦ ਵਿੱਚ ਪਵਿੱਤਰ ਖੂਹੀ ਵੀ ਤੁਹਾਨੂੰ ਦਿਖਾਉਂਦੇ ਆ। ਪਹਿਲੋਂ ਲੰਗਰਾਂ 'ਚ ਚੱਲੇ ਆ ਜੀ। ਪ੍ਰਸ਼ਾਦਾ ਜਿਹੜਾ ਸਵੇਰੇ ਸਵਖਤੇ ਦਾ ਛਕਿਆ ਹੋਇਆ ਵਾ ਸਾਢੇ ਸੱਤ ਪੌਣੇ ਅੱਠ ਵਜੇ ਦਾ, ਤੇ ਇੱਕ ਵੱਜ ਗਿਆ ਦੁਪਹਿਰ ਦਾ। ਹੁਣ ਅਸੀਂ ਪਹਿਲੇ ਪ੍ਰਸ਼ਾਦਾ ਛਕਦੇ ਆ ਤੇ ਫਿਰ ਅਗਲੇ ਪੜਾਅ ਵੱਲ ਚਾਲੇ ਪੈਂਦੇ ਆ। ਫਿਰ ਖੂਹੀ ਮਾਤਾ ਖੀਵੀ ਜੀ ਦੀ ਤੁਹਾਨੂੰ ਉਹ ਵੀ ਦਿਖਾਉਂਦੇ ਆ। ਲਓ ਜੀ, ਪਹੁੰਚ ਗਏ ਜੀ ਲੰਗਰ 'ਚ। ਇਹ ਆ ਜੀ ਮਾਤਾ ਖੀਵੀ ਜੀ ਲੰਗਰ ਹਾਲ। ਤੇ ਇੱਧਰ ਦੇਖੋ ਥਾਲੀਆਂ ਜਿਹੜੀਆਂ ਪਹਿਲੇ ਰੱਖੀਆਂ ਨੇ ਸੰਗਤਾਂ ਦੇ ਬੈਠਣ ਲਈ। ਤੇ ਇਹ ਇਹ ਦੇਖ ਲਓ ਤੁਸੀਂ, ਥਾਲੀਆਂ ਪਹਿਲੇ ਰੱਖੀਆਂ ਹੋਈਆਂ ਨੇ ਤੇ ਸੰਗਤਾਂ ਜਾ ਕੇ ਬੈਠ ਰਹੀਆਂ ਨੇ। ਅਸੀਂ ਵੀ ਅਸੀਂ ਵੀ ਹੁਣ ਅਸੀਂ ਵੀ ਹੁਣ ਇਧਰੋਂ ਦੀ ਜਾਵਾਂਗੇ, ਇਧਰੋਂ ਦੀ ਜਾ ਕੇ ਲੰਗਰ ਛਕਦੇ ਆ। ਤੇ ਦੇਖੋ ਸੰਗਤ ਜਾ ਰਹੀ ਆ ਟਾਟ ਦੇ ਉੱਤੇ। ਤੇ ਇਹ ਬਹੁਤ ਵਧੀਆ ਇਹ ਵੀ ਪ੍ਰਬੰਧ ਆ ਕਿ ਥਾਲੀਆਂ ਪਹਿਲੇ ਰੱਖੀਆਂ ਹੋਈਆਂ ਨੇ। ਇੱਧਰ ਸੰਗਤਾਂ ਛਕ ਰਹੀਆਂ ਨੇ ਲੰਗਰ। ਇਹ ਦੇਖੋ ਅਸੀਂ ਵੀ ਸੰਗਤਾਂ ਦੇ ਪਿੱਛੇ ਜਾ ਰਹੇ ਆ ਤੇ ਜਿੱਥੇ ਸਾਡੀ ਜਗ੍ਹਾ ਹੋਏਗੀ ਉੱਥੇ ਅਸੀਂ ਬੈਠਾਂਗੇ। ਲਓ ਜੀ, ਸੰਗਤਾਂ ਬੈਠ ਗਈਆਂ ਨੇ। ਥੋੜੀ ਜਿਹੀ ਪਾਇਓ। ਲਓ ਜੀ, ਲੰਗਰ ਆ ਗਿਆ, ਖੀਰ ਦਾ ਲੰਗਰ ਆ ਗਿਆ ਤੇ ਦਾਲ ਤੇ ਨਾਲ ਚਟਨੀ। ਹੁਣ ਅਸੀਂ ਲੰਗਰ ਛਕੀਏ। ਇੱਧਰ ਜੀ ਅਸੀਂ ਲੰਗਰ ਛਕਿਆ ਵਾ ਤੇ ਲੰਗਰ ਛਕ ਕੇ ਤੇ ਹੁਣ ਚੱਲੇ ਆ ਬੀਬੀ ਖੀਵੀ ਜੀ ਦਾ ਖੂਹ ਦੇਖਦੇ ਆ ਥੱਲੇ ਜਾ ਕੇ। ਤੇ ਇਸ ਪਾਸੇ ਨੇ
ਨੂੰ ਭਾਈ ਸਾਹਿਬ ਹੁਣ ਦੋ ਛੁੱਟੀਆਂ।
ਇਹ ਆ ਜੀ ਇੱਧਰ ਪਵਿੱਤਰ ਖੂਹੀ ਮਾਤਾ ਖੀਵੀ ਜੀ ਦੀ।
ਤੇ ਬਾਬਾ ਜੀ ਫਤਿਹ ਬੁਲਾ ਰਹੇ ਸੀਗੇ। ਇਹ ਪਵਿੱਤਰ ਖੂਹੀ ਦਿਖਾਉਂਦੇ ਆ ਜੀ ਤੁਹਾਨੂੰ। ਤੇ ਹੁਣ ਥੱਲੇ ਜਾ ਰਹੇ ਹਾਂ ਅਸੀਂ। ਇਹ ਬੇਸਮੈਂਟ ਜਿਹੜੀ ਆ ਲੰਗਰ ਹਾਲ ਦੇ ਥੱਲੇ, ਤੇ ਇਹ ਆ ਜੀ ਪਵਿੱਤਰ ਖੂਹੀ।
ਬਿਲਕੁਲ ਲੰਗਰ ਸਮੇਂ ਪਹੁੰਚ ਗਿਆ ਜੀ ਤੇ ਇੱਥੇ
ਬਾਕੀ ਮੈਂ ਇਹਦਾ ਤੁਹਾਨੂੰ ਇਤਿਹਾਸ ਵੀ ਦੱਸਦਾ ਵਾਂ ਕੀ ਇਤਿਹਾਸ ਆ। ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਖੀਰ ਦਾ ਪ੍ਰਸਾਦ ਬੀਬੀ ਮਾਤਾ ਖੀਵੀ ਜੀ ਦੇ ਲੰਗਰਾਂ ਚੋਂ ਛਕ ਕੇ ਆਏ ਆ। ਤੇ ਇਹ ਪਵਿੱਤਰ ਖੂਹੀ ਆ ਜੀ ਇੱਧਰ। ਇਹ ਪਵਿੱਤਰ ਖੂਹੀ ਜਿਹੜੀ ਆ ਸੋਲ੍ਹਵੀਂ ਸਦੀ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਵੇਲੇ ਦੀ ਬਣੀ ਹੋਈ ਹੈ ਤੇ ਗੁਰੂ ਸਾਹਿਬ ਦੇ ਮਹਿਲ ਮਾਤਾ ਖੀਵੀ ਜੀ ਇਸ ਪਵਿੱਤਰ ਖੂਹੀ ਦਾ ਜਲ ਗੁਰੂ ਦੇ ਕੇ ਲੰਗਰ ਵਾਸਤੇ ਵਰਤਦੇ ਹੁੰਦੇ ਸਨ। ਇਹ ਪਵਿੱਤਰ ਖੂਹੀ ਦੇ ਵਿੱਚੋਂ ਜਲ ਲੈ ਕੇ ਤੇ ਉਸ ਵੇਲੇ ਵਰਤਦੇ ਹੁੰਦੇ ਸੀਗੇ ਮਾਤਾ ਖੀਵੀ ਜੀ। ਇਹ ਆ ਜੀ ਖੂਹੀ ਤੇ ਇਹ ਬਿਲਕੁਲ ਲੰਗਰ ਹਾਲ ਦੇ ਥੱਲੇ ਆ, ਉੱਪਰ ਲੰਗਰ ਹਾਲ ਆ ਤੇ ਇਹ ਖੂਹੀ ਆ ਜੀ। ਹੁਣ ਅਸੀਂ ਇੱਥੋਂ ਚਾਲੇ ਮਾਰਦੇ ਆ ਤੇ ਚੱਲਦੇ ਆ ਹੁਣ ਵਾਪਸ ਤੇ ਦੇਖਦੇ ਆ, ਹੁਣ ਇੱਥੋਂ ਵਾਪਸ ਨਿਕਲਦੇ ਆ ਅਗਲੇ ਪੜਾਅ ਵੱਲ। ਇਹ ਹੈ ਜੀ ਸੰਗਤ ਜੀ ਗੁਰਦੁਆਰਾ ਸਾਹਿਬ ਤਪਿਆਣਾ ਸਾਹਿਬ। ਹੁਣ ਇੱਥੋਂ ਵਾਪਸੀ ਚਾਲੇ ਮਾਰਦੇ ਆ ਦਰਬਾਰ ਸਾਹਿਬ ਵੱਲ। ਤੇ ਉੱਥੇ ਸਾਡੇ ਬੈਗ ਨੇ ਜਮ੍ਹਾਂ ਹੋਏ ਨੇ ਤੇ ਉੱਥੋਂ ਬੈਗ ਲੈ ਕੇ ਫਿਰ ਅਗਲੇ ਪੜਾਅ ਵੱਲ ਅਸੀਂ ਵਧਦੇ ਹਾਂ। ਇਹ ਹੈ ਜੀ ਗੁਰਦੁਆਰਾ ਸਾਹਿਬ ਤਪਿਆਣਾ ਸਾਹਿਬ। ਇਹ ਸੀ ਜੀ ਪੂਰੇ ਗੁਰੂ ਧਾਮਾਂ ਦੇ ਦਰਸ਼ਨ ਖਡੂਰ ਸਾਹਿਬ ਜੀ ਦੇ। ਤੇ ਖਡੂਰ ਸਾਹਿਬ ਦੇ ਦਰਸ਼ਨ ਮਾਲਾ ਅਖਾੜਾ ਸਾਹਿਬ, ਦਰਬਾਰ ਸਾਹਿਬ, ਥੜਾ ਸਾਹਿਬ ਤੇ ਅੰਦਰ ਖੂਹ ਸਾਹਿਬ, ਸਭ ਸਭ ਦਰਸ਼ਨ ਕਰਵਾਏ ਬੀਬੀ ਖੀਵੀ ਮਾਤਾ ਖੀਵੀ ਜੀ ਦੇ ਗੁਰਦੁਆਰਾ ਸਾਹਿਬ ਦੇ ਤਪਿਆਣਾ ਸਾਹਿਬ। ਤੇ ਬੋਲਦਿਆਂ ਕਈ ਵਾਰੀ ਵਾਧਾ ਘਾਟਾ ਇੱਧਰ ਉੱਧਰ ਹੋ ਜਾਂਦਾ, ਜਿਸ ਤਰ੍ਹਾਂ ਤਪਿਆਣਾ ਸਾਹਿਬ ਸੀਗਾ ਗੁਰਦੁਆਰਾ ਸਾਹਿਬ, ਅਸੀਂ ਗੁਰਦੁਆਰਾ ਬੀਬੀ ਖੀਵੀ ਜੀ ਦਾ ਬੋਲ ਰਹੇ ਸੀ ਤੇ ਕਿਸੇ ਨੇ ਗਲਤ ਗਾਈਡ ਵੀ ਕੀਤਾ ਸੀਗਾ ਸਾਨੂੰ ਕਿ ਇਹ ਬੀਬੀ ਖੀਵੀ ਜੀ ਦਾ ਗੁਰਦੁਆਰਾ ਸਾਹਿਬ ਤੇ ਬੀਬੀ ਖੀਵੀ ਜੀ ਦਾ ਖੂਹ ਵੀ ਸੀਗਾ ਉੱਥੇ, ਜਿੱਥੋਂ ਜਲ ਕੱਢ ਕੇ ਤੇ ਲੰਗਰਾਂ ਦੇ ਵਿੱਚ ਜਲ ਨੂੰ ਵਰਤਦੇ ਹੁੰਦੇ ਸੀਗੇ। ਤੇ ਇਹ ਸੀ ਅੱਜ ਦੀ ਵੀਡੀਓ। ਤਾਂ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਗਲੇ ਪੜਾਅ ਵੱਲ ਵਧਦੇ ਹਾਂ ਤੇ ਮਿਲਦੇ ਹਾਂ ਕਿਸੇ ਨਵੀਂ ਥਾਂ ਤੇ। ਧੰਨਵਾਦ, ਰੱਬ ਰਾਖਾ।